ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon Royal Boutique ਤੇ। ਅੱਜ ਆਪਾਂ ਤੁਹਾਡੇ ਲਈ ਹੋਰ ਬਹੁਤ ਸੋਹਣੇ ਬੀਬਾ ਕਾਟਨ ਦੇ ਪ੍ਰਿੰਟ ਲੈ ਕੇ ਆਏ ਹਾਂ। ਇਹਨਾਂ ਨੂੰ ਤੁਸੀਂ ਮੈਚਿੰਗ ਲੈ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋ, ਵਿਦਆਊਟ ਦੁਪੱਟਾ ਇਹ ਸੂਟ ਨੇ। ਬਹੁਤ ਸੋਹਣਾ ਇਹ ਸਟੱਫ ਹੈ, ਸੌਫਟ, ਗਰਮੀਆਂ ਦੇ ਵਿੱਚ ਪਾਉਣ ਵਾਲਾ। ਵਿੱਚ ਥੋੜ੍ਹੇ ਜਿਹੇ ਕਢਾਈ ਵਾਲੇ ਵੀ ਸੂਟ ਨੇ ਤੇ ਬਾਕੀ ਦੇ ਪ੍ਰਿੰਟ ਸੂਟ ਨੇ। ਸਾਰੇ ਪ੍ਰਿੰਟ ਤੁਹਾਨੂੰ ਵੀਡੀਓ ਵਿੱਚ ਸ਼ੋਅ ਹੋ ਰਹੇ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਉਹਨੂੰ ਮੈਚਿੰਗ ਲੈਣਾ ਜਾਂ ਆਲ ਓਵਰ ਲੈਣਾ, WhatsApp 'ਤੇ ਤੁਸੀਂ ਸਾਨੂੰ ਮੈਸੇਜ ਕਰਕੇ, ਸਕਰੀਨਸ਼ਾਟ ਭੇਜ ਕੇ ਇਹਨਾਂ ਦਾ ਪ੍ਰਾਈਜ਼ ਪੁੱਛ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਆਨਲਾਈਨ ਆਰਡਰ ਕਰਕੇ ਮੰਗਵਾ ਸਕਦੇ ਹੋ। ਬਹੁਤ ਸੋਹਣੇ ਇਹ ਗਰਮੀਆਂ ਦੇ ਵਿੱਚ ਪਾਉਣ ਵਾਲੇ ਕਲਰ ਕੰਬੀਨੇਸ਼ਨ ਨੇ। ਇਹਨਾਂ 'ਤੇ ਤੁਸੀਂ ਵਰਕ ਕਰਾਉਣਾ, ਵਰਕ ਕਰਵਾ ਕੇ ਵੀ ਤੁਹਾਨੂੰ ਭੇਜ ਦੇਵਾਂਗੇ। ਵਿਦ ਦੁਪੱਟਾ ਚਾਹੀਦਾ ਤੁਹਾਨੂੰ ਵਿਦ ਦੁਪੱਟਾ ਵੀ ਮਿਲ ਜੇਗਾ, ਪਰ ਇਹ ਵਿਦਆਊਟ ਦੁਪੱਟਾ ਨੇ ਸੂਟ। ਜੇ ਤੁਸੀਂ ਕਹੋਗੇ, ਕੋਈ ਕਲਾਇੰਟ ਕਹਿੰਦਾ ਕਿ ਸਾਨੂੰ ਵਿਦ ਦੁਪੱਟਾ ਰੈਡੀ ਕਰਕੇ ਦਿਓ, ਤਾਂ ਆਪਾਂ ਜਿੱਦਾਂ ਅੱਜ ਕੱਲ੍ਹ ਟਾਈ ਐਂਡ ਡਾਈ ਦਾ ਦੁਪੱਟਾ ਚੱਲ ਰਿਹਾ, ਉੱਦਾਂ ਵੀ ਇਹਨਾਂ ਨੂੰ ਰੈਡੀ ਕਰਕੇ ਤੁਹਾਨੂੰ ਭੇਜ ਦਾਂਗੇ। ਕਾਟਨ ਦੇ ਇਹ ਬੀਬਾ ਕਾਟਨ ਦੇ ਪ੍ਰਿੰਟ ਨੇ, ਸੌਫਟ ਪ੍ਰਿੰਟ ਹੈ ਜੀ। ਇਹ ਸਾਰੇ ਪ੍ਰਿੰਟ ਵੀਡੀਓ ਦੇ ਵਿੱਚ ਸ਼ੋਅ ਹੋ ਰਹੇ ਨੇ। ਅੱਗੇ ਜਿਹੜੇ ਤੁਸੀਂ ਦੇਖੋਗੇ, ਇੱਕ ਕਢਾਈ ਵਾਲਾ ਸੂਟ ਵੀ ਇਹਦੇ ਵਿੱਚ ਪਾਇਆ ਹੋਇਆ, ਉਹ ਓਨਲੀ ਆਪਣੇ ਕੋਲ ਵਾਈਟ ਕਲਰ ਵਿੱਚ ਇਸ ਟਾਈਮ ਅਵੇਲੇਬਲ ਹੈ। ਜੇ ਤੁਸੀਂ ਕਿਸੇ ਹੋਰ ਕਲਰ ਤੇ ਕਰਾਉਣਾ ਆਪਣੇ ਚੋਇਸ ਦੇ, ਤਾਂ ਤੁਸੀਂ ਇਹ ਡਿਜ਼ਾਈਨ ਉਹ ਤੇ ਆਪਣੇ ਚੋਇਸ ਦੇ ਕਲਰ ਤੇ ਵੀ ਕਰਵਾ ਸਕਦੇ ਹੋ, ਤੁਹਾਨੂੰ ਉਹ ਵੀ ਕਰਕੇ ਦੇ ਦਾਂਗੇ। ਪਰ ਅਵੇਲੇਬਲ ਇਹ ਵਾਈਟ ਕਲਰ ਦੇ ਵਿੱਚ ਆ। ਤੁਸੀਂ ਹੋਰ ਕਿਸੇ ਕਲਰ ਤੇ ਕਰਾਉਣਾ ਤਾਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਸਟਿਚ ਕਰਕੇ ਮੰਗਵਾਉਣਾ, ਸਟਿਚ ਕਰਕੇ ਮਿਲ ਜਾਏਗਾ। ਅਨਸਟਿਚ ਤੁਹਾਨੂੰ ਸੂਟ ਚਾਹੀਦਾ ਤਾਂ ਅਨਸਟਿਚ ਮਿਲ ਜਾਏਗਾ। ਜਿਹੜੇ ਤੁਸੀਂ ਅੱਗੇ ਸੂਟ ਦੇਖ ਰਹੇ ਹੋ, ਇਹ ਪਿਓਰ ਕੋਟੇ ਦੇ ਕੋਟਾ ਡੋਰੀਏ ਦੇ ਸੂਟ ਨੇ। ਸ਼ਰਟ ਕੋਟਾ ਡੋਰੀ ਦੀ ਹੈ, ਦੁਪੱਟਾ ਕੋਟਾ ਡੋਰੀ ਦੀ ਹੈ। ਉੱਪਰ ਬਹੁਤ ਸੋਹਣਾ ਇਹਨਾਂ ਦੇ ਵਰਕ ਹੋਇਆ ਹੋਇਆ। ਪਾਰਟੀ ਵੀਅਰ ਇਹ ਸੂਟ ਨੇ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਪਾਉਣ ਵਾਲੇ ਇਹ ਕਲਰ ਨੇ, ਸਿੰਪਲ ਸੋਬਰ ਸੌਫਟ ਜਿਹੇ ਕਲਰ ਨੇ ਤੇ ਬਹੁਤ ਹੀ ਸੋਹਣੇ ਇਹ ਕਲਰ ਕੰਬੀਨੇਸ਼ਨ ਨੇ। Thank you.